ਇੱਥੇ ਰੱਖ। ਵਾਹ ਵੀ ਗੁਲਜ਼ਾਰੀ, ਗੋਪੀ ਵੇਂਦਾ, ਗੋਪੀ ਵੇਂਦਾ।
ਆਹ ਗੋਪੀ ਫਰੰਦੀਪੁਰੀਆ ਲਾ ਤਕੜਾ ਜੱਫਾ, ਆਪਣੀ ਟੀਮ ਦੇ ਲਈ ਨੰਬਰ ਦਾ ਵਾਧਾ ਕਰ ਗਿਆ ਹੈ।
ਵਾਹ ਵੀ ਗੋਪੀ। ਹੱਥ ਸਾਡੇ ਵੀ ਥੋੜੇ ਘੋੜਿਆਂ 'ਚ।
ਨੰਬਰ ਦਾ ਵਾਧਾ ਕਰ
ਵਾਹ ਵੀ ਮੁੰਡਿਆ, ਇੱਥੇ
ਕਿਆ ਬਾਤ। ਆਓ ਨੰਬਰ ਰੇਡਰ ਦਾ।
ਦਿੱਤਾ ਡੱਕ ਆ।
ਆ ਲਓ ਜੀ।
ਆ।
ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਬੈਲ ਦੇ ਆਈਕਨ ਨੂੰ ਦੱਬ ਲਓ।
ਦੁਨੀਆ ਸਤਿਕਾਰ ਸਹਿਤ ਇਹ ਧਰਤੀ ਤੇ ਨਤਮਸਤਕ ਹੋਣ ਦੇ ਲਈ ਆਉਂਦੀ ਹੈ। ਇਦਾਂ ਦੇ ਕੰਮ ਨਾ ਕਰਿਆ ਕਰੋ। ਕੋਈ ਸ਼ਰਧਾ ਭਾਵਨਾ ਦੇ ਨਾਲ ਆਇਆ ਹੈ। ਲਓ, ਗੁਲਜ਼ਾਰੀ ਦੀਆਂ ਤਿੰਨ ਰੇਡਾਂ ਇੱਕ ਹਜ਼ਾਰ ਦੀਆਂ। ਪਹਿਲੀ ਰੇਡ
ਏ ਗੁਲਜ਼ਾਰੀ ਤੇ ਗੋਪੀ, ਗੋਪੀ ਤੇ ਗੁਲਜ਼ਾਰੀ, ਗੁਲਜ਼ਾਰੀ ਏ ਏ ਏ ਏ ਆਓ ਲਓ।
ਇੱਥੇ ਰੱਖ। ਵਾਹ ਵੀ ਗੁਲਜ਼ਾਰੀ, ਗੋਪੀ ਵੇਂਦਾ, ਗੋਪੀ ਵੇਂਦਾ। ਅਜੇ ਰੰਧਾਵਾ ਸਾਹਿਬ ਸਮਾਂ ਬਾਕੀ ਹੈ।
ਪਰ ਗੁਲਜ਼ਾਰੀ, ਮੈਂ ਇੱਕ ਗੱਲ ਦੱਸ ਦਿੰਦਾ ਹੈ, ਮੇਰਾ ਖਿਆਲ ਹੈ ਉਨੀ ਕਿ ਤੇਰੀ ਉਮਰ ਹੈ ਨੌਜਵਾਨਾਂ, ਜਿੰਨਾ ਕਿ ਗੋਪੀ ਨੂੰ ਖੇਡਦੇ ਨੂੰ ਹੋ ਗਿਆ ਸਮਾਂ। Self respect.
ਉਸਤਾਦ ਜੀ, ਦੋ ਹਜ਼ਾਰ ਦੀ ਗੁਲਜ਼ਾਰੀ ਦੀ ਲਾਸਟ ਰੇਡ। ਜੇਕਰ ਗੋਪੀ ਜੱਫਾ ਲਾਵੇਗਾ ਤੇ ਗਿਆਰਾਂ ਸੌ ਸਪੈਸ਼ਲ ਦਿੱਤਾ ਜਾਵੇਗਾ ਸਨਮ ਵੀਰ ਉਹਨਾਂ ਵੱਲੋਂ।
ਗੁਲਜ਼ਾਰੀ, ਗੁਲਜ਼ਾਰੀ।
ਓਏ, ਆਓ ਚੱਕ ਚੱਕ ਚੱਕ, ਦਿੱਤਾ ਡੱਕ, ਆਓ ਚੱਕ, ਦਿੱਤਾ ਡੱਕ।
ਇਹ ਫਰੰਦੀਪੁਰੀਆ, ਇਹ ਫਰੰਦੀਪੁਰੀਆ, ਆਹ ਗੋਪੀ ਫਰੰਦੀਪੁਰੀਆ ਲਾ ਤਕੜਾ ਜੱਫਾ, ਆਪਣੀ ਟੀਮ ਦੇ ਲਈ ਨੰਬਰ ਦਾ ਵਾਧਾ ਕਰ ਗਿਆ ਹੈ।
ਵਾਹ ਵੀ ਗੋਪੀ। ਹੱਥ ਸਾਡੇ ਵੀ ਥੋੜਿਆਂ ਚ ਗਿਣੇ ਜਾਂਦੇ ਐ, ਲੰਮੀ ਰੇਸ ਦੇ ਘੋੜਿਆਂ 'ਚ ਗਿਣੇ ਜਾਂਦੇ ਐ।
ਨੰਬਰ ਦਾ ਵਾਧਾ ਕਰ ਗਿਆ ਹੈ। ਟਿੱਬੇ ਵਾਲਾ ਤੀਰ ਕਮਾਨ ਜੇ ਬਹੁਤ ਬਣਾਉਂਦਾ ਹੈ। ਹਾਂ, ਇਹ ਤੀਰ ਚਲਾਉਂਦਾ ਹੈ। ਏ
ਵਾਹ ਵੀ ਮੁੰਡਿਆ, ਇੱਥੇ
ਕਿਆ ਬਾਤ। ਆਓ ਨੰਬਰ ਰੇਡਰ ਦਾ, ਪਿਆਰ ਨਾਲ, ਪਿਆਰ ਸਤਿਕਾਰ ਦੇ ਨਾਲ।
ਉਹ ਐਕਸ਼ਨ ਵਧੀਆ ਲੱਗਦਾ ਕਿ ਨਹੀਂ? ਇੱਕ ਹਜ਼ਾਰ ਦੀਆਂ ਦੋ ਰੇਡਾਂ ਇੱਕ ਹਜ਼ਾਰ ਦੀਆਂ। ਟਿੱਬੇ ਵਾਲਾ ਹੈਰੀ ਆ ਗਿਆ ਰਿਸ਼ਪਾਲ ਸਿੰਘੀਆਂ ਵੱਲੋਂ ਤੇ ਨਾਲ ਕਹਿੰਦੇ ਉਧਰ ਪੱਠੇ ਵਾਲੇ ਵੀਰ। ਆਓ ਚੱਕ, ਦਿੱਤਾ ਡੱਕ, ਆਓ ਚੱਕ, ਦਿੱਤਾ ਡੱਕ। ਆ
ਆ ਲਓ ਜੀ।
ਆ।
ਹੁਣ ਉਹਦੇ ਵੱਲ ਵੀ ਝਾਕ ਲਾ, ਸਿਰ ਤੋਂ ਦੀ ਉਹ ਵੀ ਕੁਛ ਵਾਰੀ ਜਾਂਦਾ ਹੈ।
ਓ ਮਾਝੇ ਵਾਲਿਓ, ਜੱਫਾ ਕਿੱਦਾਂ ਦਾ ਲੱਗਾ?